ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਿੰਨ ਵੈੜਾਂ ਆ ਗਈਆਂ ਵੀਰੇ ਕੋਲੇ, ਦੋ ਤਾਜ਼ੀਆਂ ਸੂਈਆਂ ਨੇ, ਇੱਕ ਤੋਕੜਾ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਵੀਡੀਓ we and ਤਾਈਂ ਵੇਖਿਓ, ਰੇਟ ਵੀ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ,
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਵੀਰ ਜੀ ਹਰਭੇਜ ਸਿੰਘ, ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਸਤਾਸੀ ਦੋ ਨੱਬੇ ਤੇਰਾਂ ਜ਼ੀਰੋ ਗਿਆਰਾਂ।
ਠੀਕ ਹੈ ਜੀ। ਤਾਂ ਵੀਰੇ ਤਿੰਨ ਵੈੜਾਂ ਕੋਲੇ ਆ ਗਈਆਂ ਹਨਾ?
ਹਾਂਜੀ ਵੀਰ ਜੀ। ਅੱਜ ਵੀਰ ਜੀ ਤਿੰਨ ਵੈੜਾਂ ਆ ਗਈਆਂ।
ਦੋ ਸੂਈਆਂ, ਇੱਕ ਤੋਕੜਾ।
ਹਾਂਜੀ, ਆਹ ਬਿਲਕੁਲ ਤਾਜੀ ਸੂਈ ਜੇ, ਆਹ ਕੋਈ ਦਸਾਂ ਕੁ ਦਿਨਾਂ ਦੀ ਸੂਈ ਹੈ, ਉਹ ਤੋਕੜ ਹੈ।
ਠੀਕ ਹੈ ਜੀ। ਠੀਕ ਹੈ, ਤੋਕੜਾ ਹਨਾ।
ਹਾਂਜੀ ਹਾਂਜੀ।
ਤਾਂ ਵੀਰੇ ਕਿਹੜੀ ਆ ਤਾਜੀ ਸੂਈ, ਇੱਥੋਂ ਕਰ ਲਈਏ ਸ਼ੁਰੂ ਹਨਾ?
ਇਹ ਤੋਂ ਕਰ ਲਈ ਵੀਰ ਜੀ।
ਬਿਲਕੁਲ। ਤਾਂ ਰੇਟ ਜਾਇਜ਼ ਹੈ ਕਿੰਨਾ? ਹਰੇਕ ਵੀਡੀਓ 'ਚ ਆਪਣੇ ਹੁੰਦੇ ਹਨਾ, ਰੇਟ ਨੋਰਮਲ ਆ ਹਨਾ।
ਨਾਰਮਲੀ ਭਾਈ, ਨਾਰਮਲੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤਾਂ ਕਿੰਨੇ ਕੁ ਦਿਨਾਂ ਦੀ ਸੂਈ ਹੈ ਵੀਰੇ?
ਇਹਨੂੰ ਵੀਰ ਜੀ ਹੋਏਗੀ ਆ ਚਾਰ ਕੁ ਦਿਨ ਸੂਈ ਨੂੰ, ਮਗਰ ਮਗਰ ਇਹਦੇ ਵੱਛੀ ਜੇ।
ਬੱਚਾ ਕੀ ਵੱਛੀ ਆ ਗਈ ਮਗਰ?
ਹਾਂਜੀ, ਵੱਛੀ।
ਖੋਲੋ ਵੀਰੇ, ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਵੈੜ ਆ ਗਈ ਆ, ਕੱਦ ਕਾਠ ਵਾਲੀ ਆ। ਆਹ ਵੱਛੀ ਆ ਗਈ ਵੀਰੇ ਉਹ ਮਗਰ ਇਹਦੇ। ਵੱਛੀ ਵੀ ਚੰਗੀ ਸੀਮਨ ਦੀ ਆ ਵੀਰੇ, ਚੈੱਕ ਕਰ ਲਓ। ਤਾਂ ਵੈੜ ਵੀ ਲੇਵਾ ਲੂਵਾ ਚੈੱਕ ਕਰ ਲਿਓ, ਸੋਹਣਾ ਲੇਵਾ ਲੱਗਿਆ। ਬਾਕੀ ਵੀਰਿਓ ਟਾਈਮ ਆ ਸਵੇਰ ਸਾਢੇ ਕੁ ਅੱਠ ਦੇ ਕਰੀਬ ਹੈਗਾ ਵਾ। ਵੀਰ ਜੀ ਕਿੰਨੇ ਕੁ ਵਜੇ ਚਵਾਈ ਹੋ ਗਈ ਇਹਦੀ?
ਚਵਾਈ ਵੀਰ ਜੀ ਸਵਾ ਚਾਰ ਵਜੇ ਦੀ ਕੀਤੀ ਜੀ।
ਚਾਰ ਵਜੇ ਕੀਤੀ ਅਤੇ ਅੱਠ ਦਾ ਟਾਈਮ ਆ, ਸ਼ਾਮ ਤਾਈਂ ਤਾਂ ਵੀਰੇ ਫਿਰ ਤਿਆਰ ਕਾਫੀ ਪਸ਼ੂ ਹੋ ਜਾਂਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਚੈੱਕ ਕਰ ਲਓ ਥਣ ਦੀ ਕੁਆਲਿਟੀ ਲਾਗੇ ਤੋਂ। ਤੇ ਬਾਕੀ ਟਾਈਮ ਦੇ ਹਿਸਾਬ ਨਾਲ ਤੁਸੀਂ ਲਾ ਲਓ ਕਿ ਸ਼ਾਮ ਤਾਈਂ ਕਾਫੀ ਜਿਹੜਾ ਪਸ਼ੂ ਤਿਆਰ ਹੋ ਜਾਂਦਾ। ਸੋਹਣੀ ਵੈੜ ਆ, ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ ਆ ਵੀਰਿਓ।
ਅਜੇ ਵੀਰ ਜੀ ਸੱਤ ਵਜੇ ਆ।
ਆਹੋ ਅੱਠ ਆਹੋ ਅੱਠ ਸੱਤ ਦੇ ਕਰੀਬ ਆ ਟਾਈਮ ਆ,
ਹਾਂਜੀ ਹਾਂਜੀ, ਅਜੇ ਟਾਈਮ ਕੀ ਹੋਇਆ ਕੁਛ ਨਹੀਂ।
ਮੇਰੇ ਟਾਈਮ ਥੋੜਾ ਹੈ। ਤੇ ਵੇਖੋ ਵੀਰੋ ਥਣ ਦੀ ਕੁਆਲਿਟੀ, ਥਣ ਵੀ ਚੰਗਾ ਚਵਾਈ ਵਾਲਾ ਲੱਗਿਆ।
ਹਾਂਜੀ ਹਾਂਜੀ। ਬਾਕੀ ਵੱਛੀ ਬਹੁਤ ਵਧੀਆ ਭਾਈ ਭਾਈ।
ਤੇ ਚਾਰ ਵਜੇ ਦੀ ਵੀਰ ਕਹਿੰਦਾ ਚਵਾਈ ਕੀਤੀ ਆ, ਸੋਹਣੀ ਆ, ਮਗਰ ਵੱਛੀ ਆ ਗਈ ਆ ਨਾੜੂ ਨਾਲ ਹਨਾ।
ਆ ਨਾੜੂਆ, ਆ ਨਾੜੂਆ ਦਿਖਾ ਦਿਓ, ਨਾਲ ਹੀ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਹੈ ਵੀ ਵੀਰੇ ਬਰੀਡ ਵਾਲੀ ਹਨਾ, ਬੋਦੀ ਵਾਲੀ ਆ,
ਹਾਂਜੀ ਵੀਰ ਜੀ, ਦੁੱਧ ਇਹਨੇ ਜ਼ਿਆਦਾ ਨਹੀਂ, ਮਤਲਬ ਸਤਾਰਾਂ ਅਠਾਰਾਂ ਕਿਲੋ ਵਧੀਆ ਭਰੀ ਜਾਣਾ।
ਸਤਾਰਾਂ ਅਠਾਰਾਂ ਕਿਲੋ ਭਰ ਦੂ ਹਨਾ।
ਹਾਂਜੀ ਹਾਂਜੀ ਹਾਂਜੀ।
ਵੱਡੇ ਪੱਲੇ 'ਚ ਆ ਵੀਰੇ, ਇੰਨਾ ਦੁੱਧ ਕਹਿੰਦਾ ਵੀ ਕੀ ਇਹਨੂੰ ਹਨਾ।
ਬਾਕੀ ਹੈ ਠੰਡੀ ਧੀਰੀ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਬਿਲਕੁਲ ਬਿਲਕੁਲ। ਬਾਕੀ ਦੁੱਧ ਪਾਈ ਦਾ ਹਨਾ।
ਦੁੱਧ ਪਾਈਦਾ ਭਾਜੀ।
ਠੀਕ ਆ।
ਹਾਂ।
ਤੇ ਵੀਰੇ ਇਹਦਾ ਮੁੱਲ?
ਮੁੱਲ ਤੇ ਭਾਈ ਦੁੱਧ ਦਾ ਦੁੱਧ ਵੀਰ ਜੀ ਇਹਦੇ ਕੋਲ ਇਸ ਟਾਈਮ ਤੇ ਹੋਊਗਾ ਤੇਰਾਂ ਤੋਂ ਚੌਦਾਂ ਦੇ ਵਿੱਚ।
ਹਾਂਜੀ, ਦੁੱਧ ਕਿੰਨਾ ਹੋਣਾ? ਤੇਰਾਂ ਤੋਂ ਚੌਦਾਂ।
ਹਾਂਜੀ।
ਠੀਕ ਹੈ ਜੀ, ਤੇਰਾਂ ਤੋਂ ਚੌਦਾਂ ਕਿਲੋ ਦੇ ਵਿੱਚ ਆ, ਚੌਥਾ ਦਿਨ।
ਹਾਂ, ਅੱਜ ਤੇ ਚੌਥਾ ਦਿਨ ਸੂਈ ਨੂੰ। ਹਾਂਜੀ।
ਠੀਕ ਹੈ। ਤਾਂ ਮੁੱਲ ਵੀਰੇ ਇਹਦਾ?
ਮੁੱਲ ਵੀਰ ਜੀ ਕੋਈ ਇਹਦਾ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਸੱਠ ਦੀ ਦੇ ਦਈਏ,
ਹਾਂਜੀ, ਦੋ ਛੱਡ ਦੀ ਵੀਰੇ, ਅਠਵੰਜਾ ਦੀ।
ਪਚਵੰਜਾ ਦੀ।
ਦੋ ਹੋਰ ਛੱਡ ਦਿਓ, ਤਰਵੰਜਾ ਦੀ। ਹਾਂ ਨਾ ਵੀਰੇ ਹਨਾ, ਜਾਇਜ਼ ਹੀ ਜਾਣਦੇ ਹੋ, ਤੁਹਾਡੇ ਰੇਟ ਬਹੁਤ ਜਾਇਜ਼ ਹੁੰਦੇ ਆ।
ਕੋਈ ਲੈ ਵੀਰ ਸੌ
ਮੰਗਣ ਵੀਰੇ ਭਾਵੇਂ ਤੂੰ ਇਹਦਾ ਪੈਂਹਠ ਵੀ ਮੰਗ ਲਾ ਹਨਾ, ਰੇਟ ਤੁਹਾਡੇ ਜਾਇਜ਼ ਹੁੰਦੇ ਹਰੇਕ ਵੀਡੀਓ 'ਚ।
ਮੁੱਲ ਭਾਜੀ ਵੇਖੋ ਆਪਾਂ ਜਾਇਜ਼ ਕਰਨਾ, ਕੋਈ ਸੌਦੇ ਵੱਟੇ ਜਣਾ ਪਵੇ, ਪੂਰੇ ਪੰਜਾਹ ਦੀ ਦਵਾਂਗੇ, ਪੂਰੇ ਪੰਜਾਹ ਦੀ ਦਵਾਂਗੇ।
ਪੂਰੇ ਪੰਜਾਹ ਦੀ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਦਾ, ਵੱਡੇ ਪੱਲੇ 'ਚ ਥਣ ਥੁਣਾ ਚੰਗਾ ਲੱਗਿਆ ਵੀਰੇ, ਤੇ ਸੋਹਣੇ ਥਣ ਭਾਂਡੇ ਦੀ ਮਾਲਕਾ, ਵੱਡੀ ਵੈੜ ਆ, ਮਗਰ ਵੱਛੀ ਹੈਗੀ, ਪੂਰੇ ਪੰਜਾਹ ਦੀ।
ਠੰਡੀ ਧੀਰੀ ਤੇ ਥਾਂ ਲੇਵਾ ਦਿਖਾ ਦਿਓ। ਹਾਂ, ਗਾਡਰ। ਹਾਂਜੀ।
ਬਾਕੀ ਫੋਨ ਲਾ ਲਿਓ ਵੀਰ ਨੂੰ ਜ਼ਰੂਰ।
ਫੋਨ ਲਾ ਲਿਓ, ਮਾਨਤਾਨ ਥੋੜਾ ਬਹੁਤ ਕਰਾਂਗੇ ਪਰ ਜ਼ਿਆਦਾ ਨਹੀਂ।
ਮਾ ਹਾਂ ਜ਼ਿਆਦਾ ਨਹੀਂ ਹਨਾ ਵੀਰੇ।
ਹਾਂਜੀ ਹਾਂਜੀ।
ਠੀਕ ਹੈ। ਦੂਜੇ ਨੰਬਰ ਤੇ ਆ ਗਈ ਵੀਰੇ,
ਇਹ ਵੀਰ ਜੀ ਦਸਾਂ ਕੁ ਦਿਨਾਂ ਦੀ ਸੂਈ ਜੇ।
ਦਸਾਂ ਦਿਨਾਂ ਦੀ ਸੂਈ ਆ।
ਹਾਂਜੀ।
ਠੀਕ ਹੈ ਜੀ,
ਦੁੱਧ ਹੋਊਗਾ ਇਹਦੇ ਕੋਲ ਸੋਲਾਂ ਤੋਂ ਸਤਾਰਾਂ ਕਿਲੋ।
ਸੋਲਾਂ ਤੋਂ ਸਤਾਰਾਂ ਕਿਲੋ।
ਹਾਂਜੀ।
ਠੀਕ ਹੈ ਜੀ।
ਤਾਂ ਬੱਚਾ ਕੀ ਪਾਲਿਆ ਵੀਰੇ ਇਹਨੇ?
ਬੱਚਾ ਵੀਰ ਜੀ ਇਹਦਾ ਬੱਚਾ ਜੀ।
ਠੀਕ ਹੈ, ਤੋਰੋ ਵੀਰੇ ਇਹਨੂੰ ਵੀ। ਤਾਂ ਵੇਖੋ ਵੀਰੇ, ਇਹ ਵੀ ਵੱਡੇ ਪੱਲੇ 'ਚ ਆ ਤੇ ਸੋਲਾਂ ਤੋਂ ਸਤਾਰਾਂ ਕਿਲੋ ਦੇ ਕਰੀਬ।
ਹਾਂਜੀ।
ਤੇ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ, ਲੇਵਾ। ਤੇ ਵੱਡੀਆਂ ਵੈੜਾਂ ਵੀਰਿਓ ਸ਼ਾਮ ਤੱਕ ਵੀ ਕਾਫੀ ਤਿਆਰ ਹੋ ਜਾਂਦੀਆਂ ਹੋਣਗੀਆਂ, ਸੋਹਣੀਆਂ ਵੈੜਾਂ ਨੇ, ਖੁੱਲੇ ਥਣ ਭਾਂਡੇ ਦੀਆਂ ਮਾਲਕ ਆ। ਐ ਚਗਾਠਾ ਚਗੂਠਾ ਮਈਆਂ ਵਾਂਗੂ ਲੱਗਿਆ ਵੈੜ ਨੂੰ,
ਥਣ ਵੇਖੋ ਭਾਜੀ ਕਿੱਡਾ ਸਪੈਸ਼ਲ ਲੱਗਾ ਜੀ।
ਥਣ ਵੀ ਬੜਾ ਪਿਆਰਾ ਲੱਗਿਆ, ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ ਵੀਰਿਓ, ਚੈੱਕ ਕਰ ਲਓ ਥਣ ਦੀ ਕੁਆਲਿਟੀ।
ਹਾਂਜੀ ਹਾਂਜੀ।
ਵੇਖੋ ਵੀਰਿਓ ਲੇਵਾ, ਵੱਡੀ ਵੈੜ। ਵੇਖੋ ਵੀਰਿਓ ਲਾਗੇ ਤੋਂ ਥਣ।
ਕੈਮਰੇ ਤੋਂ ਥੋੜਾ ਜਿਹਾ ਕਰਦੀਆਂ।
ਹਾਂਜੀ, ਤਾਂ ਵੀਰੇ ਕਿੱਦਾਂ ਹੁਣ ਇਹ ਦੁੱਧ ਵੀ ਫਿਰ ਚੰਗਾ ਕਰਾ ਜੂ ਹਨਾ,
ਹਾਂਜੀ। ਦੁੱਧ ਵੀਰ ਜੀ ਸਾਂਭ ਕੇ ਇਹਨੇ ਜ਼ਿਆਦਾ ਨਹੀਂ ਕਹਿੰਦਾ, ਵੀਹ ਕਿਲੋ ਦੁੱਧ ਭਰਨਾ ਇਹਨੇ, ਵੀਹ ਕਿਲੋ ਭਰਨਾ।
ਵੀਹ ਕਿਲੋ ਭਰਨਾ ਚਾਹੀਦਾ, ਕਿਉਂਕਿ ਵੀਰੇ ਪੈਪਾਂ ਪੂਪਾਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ ਹਨਾ, ਦੁੱਧ ਵਾਲੀ ਵੈੜ ਆ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਇਹ ਹੈ ਕਿ ਵੀਰਿਓ ਟਾਈਮ ਸੁਬਾਹ ਦਾ ਵਾ, ਸਵੇਰ ਦਾ, ਹਜੇ ਚਾਰ ਵਜੇ ਦੀ ਤਕਰੀਬਨ ਵੀਰ ਨੇ ਦਸ ਤੱਕ ਮੈਂ ਚਵਾਈ ਕਰਤੀ ਪਸ਼ੂਆਂ ਦੀ।
ਹਟ ਚਵਾਈ ਹੋਈ ਜੇ
ਤੇ ਬਿਲਕੁਲ ਵੱਡੀਆਂ ਵੈੜਾਂ ਨੇ, ਕੋਈ ਨਿੱਕੀਆਂ ਮੰਨ ਕੇ ਨਾ ਚੱਲਿਓ ਹਨਾ ਵੀਰੇ,
ਵੱਡੀਆਂ ਨੇ, ਸੋਲਾਂ ਤੋਂ ਸਤਾਰਾਂ ਕਿਲੋ ਹੋਣੇ ਆ ਦੁੱਧ, ਵੀਹ ਕਿਲੋ ਭਰੂਗੀ ਆਰਾਮ ਨਾਲ, ਆਰਾਮ ਨਾਲ।
ਬਿਲਕੁਲ ਅਰਮਾਨ ਨਾਲ ਹਨਾ, ਵੱਡੀਆਂ ਵੈੜਾਂ ਨੇ ਵੀਰਿਓ, ਦੁੱਧ ਵਾਲੀਆਂ ਨੇ।
ਹਾਂਜੀ ਹਾਂਜੀ।
ਤਾਂ ਵੀਰੇ ਇਹਦਾ ਮੁੱਲ?
ਮੁੱਲ ਇਹਦਾ ਵੀ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਇਹ ਸੱਠ ਹਜ਼ਾਰ ਦੀ ਦੇ ਦਈਏ,
ਹਾਂਜੀ, ਇਹ ਵੀ ਜਾਇਜ਼ ਹੀ ਜਾਂਦੀ ਹੈ ਦੋ ਹਜ਼ਾਰ ਵਿੱਚੋਂ ਹਨਾ ਵੀਰੇ, ਕਿਰਾਇਆ ਕਰੋ।
ਪੂਰੇ ਪਚਵੰਜਾ ਦੀ।
ਇਹ ਵੀ ਪਚਵੰਜਾ ਦੀ, ਇਹ ਪਚਵੰਜਾ।
ਉਹ ਪੰਜਾਹ ਦੀ ਆ, ਪਚਵੰਜਾ ਦੀ।
ਕੋਈ ਫੋਨ ਲਾ ਲੇ ਬਾਕੀ ਹਨਾ, ਮਾਂ ਤਨ ਹੋ ਜੂ, ਮੋੜ ਤੇ ਨਹੀਂ ਵੀਰੇ, ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਮਾਂ ਤਨ ਖੁੱਲੇ ਹੋ ਜੂ ਹਨਾ।
ਫੋਨ ਲਾ ਲੇ, ਮਾਨਤਾਨ ਹੋ ਜਾਊਗਾ। ਹਾਂਜੀ ਹਾਂਜੀ ਵੀਰ ਜੀ, ਮਾਨਤਾਨ ਖੁੱਲੇ ਕਰਾਂਗੇ। ਹਾਂਜੀ ਹਾਂਜੀ।
ਠੀਕ ਆ, ਤੀਜੇ ਨੰਬਰ ਤੇ ਆ ਗਈ ਵੀਰੇ ਇਹ ਤੋਕੜਾ ਅਗਲੀ।
ਇਹ ਵੀਰ ਜੀ ਤੋਕੜ ਜੇ। ਹਾਂਜੀ।
ਠੀਕ ਆ,
ਦੁੱਧ ਸੱਤ ਜਾਂ ਛੇ ਕਿਲੋ ਦੀ ਫੁੱਲ ਗਰੰਟੀ ਆਪਣੀ।
ਛਿਆਂ ਦੀ ਫੁੱਲ ਗਰੰਟੀ।
ਹਾਂਜੀ।
ਖੋਲੋ ਵੀਰ ਜੀ, ਤੋਰਾ ਵਿਖਾਈਏ।
ਪਹਿਲੇ ਸੂਏ ਜੀ ਵੀ, ਪਹਿਲਾ ਸੂਆ
ਪਹਿਲਾ ਸੂਆ ਜੀ, ਵੇਖੋ ਵੀਰੇ ਤੋਕੜ ਵੈੜ ਆ ਗਈ, ਪਹਿਲਾ ਸੂਆ, ਰੰਗ ਡੱਬਾ, ਸੋਹਣਾ ਲੇਵਾ ਲੂਆ ਵੀਰੇ ਇਹਨੂੰ ਵੀ ਲੱਗਿਆ। ਤੇ ਤੋਕੜ ਵੈੜ ਆ, ਨਵਾਂ ਪਸ਼ੂ ਆ ਵੀਰ ਜੀ, ਜੇ ਬਣ ਜੇ ਗਾੜੀ ਹਨਾ, ਵਾਧੇ ਬੰਦੀ ਹਨਾ, ਰੰਗ ਬਾਜ ਆ, ਥੋੜਾ ਡਰਦੀ ਕੈਮਰੇ ਤੋਂ।
ਵਾਧੇ ਦਾ। ਬਾਕੀ ਇਹ ਵੀ ਠੰਡੀ ਸੀ ਜਿੱਦਾਂ ਮਰਜ਼ੀ ਕਰੇ, ਕੈਮਰੇ ਤੋਂ ਡਰਦੇ।
ਹਾਂ ਠੀਕ ਹੈ ਜੀ, ਲੈ ਜਾਓ। ਵੇਖੋ ਵੀਰੇ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ, ਸੋਹਣਾ ਥਣ ਲੱਗਿਆ ਇਹਨੂੰ ਵੀ। ਵੇਖੋ ਵੀਰ ਜੀ, ਦੁੱਧ ਫਿਰ ਇਹ ਵੀ ਚੰਗਾ ਕਰ ਜੂ ਸੇਵਨ ਹਨਾ।
ਦੁੱਧ ਵੀਰ ਜੀ ਹੁਣ ਸਿਆਲ ਤੁਹਾਨੂੰ ਪਤਾ ਸਿਆਲੇ ਤੁਰ ਪੈਣੇ, ਦੁੱਧ ਇਹਨੇ ਅੱਠ ਨੌ ਕਿਲੋ ਵਧੀਆ ਦੇਈ ਜਾਣਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂਜੀ।
ਤਾਂ ਵੀਰ ਜੀ ਇਹਦਾ ਮੁੱਲ ਉੜਦੀਆਂ ਵਾਲਾ ਰੇਟ
ਜੈ ਜੀ।
ਸਤਾਰਾਂ ਹਜ਼ਾਰ ਦੀ ਦੇ ਦਈਏ,
ਦੋ ਛੱਡੀਏ ਪੰਦਰਾਂ ਦੀ, ਕੋਈ ਫੋਨ ਲਾ ਲੇ।
ਚੌਦਾਂ ਦੀ। ਫੋਨ ਲਾਲੇ ਮਾਨਤਾਨ ਕਰ ਦਾਂਗੇ।
ਠੀਕ ਹੈ। ਵੇਖੋ ਵੀਰੇ, ਤਿੰਨ ਪਸ਼ੂ ਵੀਰੇ ਕੋਲੇ, ਤਿੰਨਾਂ ਦੇ ਰੇਟ ਜਾਇਜ਼ ਆ। ਦੋ ਤਾਜ਼ੀਆਂ ਸੂਈਆਂ ਨੇ ਤਾਂ ਇੱਕ ਤੋਕੜਾ। ਰੇਟ ਹਰੇਕ ਵੀਡੀਓ 'ਚ ਵੀਰ ਦਾ ਜਾਇਜ਼ ਹੁੰਦਾ, ਪਸ਼ੂ ਹਰੇਕ ਦੀ ਬਹੁਤ ਸਿਫਤ ਹੁੰਦੀ ਆ ਤੇ ਤੁਸੀਂ ਬੇਚਿੰਤ ਬੇਫਿਕਰ ਹੋ ਕੇ ਇੱਥੇ ਚੱਲ ਕੇ ਆਓਗੇ, ਤੁਸੀਂ ਮੁੜ ਕੇ ਨਹੀਂ ਜਾਂਦੇ ਵੀਰੇ।
ਬਾਕੀ ਵੀਰ ਜੀ ਇਹ ਨਹੀਂ ਵੀਰ ਜੀ ਕਹਿਤਾ ਤਾਂ ਇੰਨਾ ਦੁੱਧ ਆ, ਕੋਈ ਆ ਆਪਣੀ ਭੈਣ ਭਰਾ ਆਵੇ ਇੱਥੇ ਤਸੱਲੀ ਕਰੇ।
ਬਿਲਕੁਲ ਬਿਲਕੁਲ ਤਸੱਲੀ ਕਰੇ, ਕਿਉਂਕਿ ਹੁਣ ਵੀਰੋ ਮੌਸਮ ਵੀ ਵਧੀਆ ਵਾ, ਦੁੱਧ ਵਾਲਾ ਵਾ ਪਸ਼ੂ, ਦੁੱਧ ਵੀ ਚੰਗਾ ਭਰਦਾ ਵਾ।
ਆਪਣਾ ਵਧੀਆ ਮੌਸਮ ਆ ਤੇ ਵੀਰ ਇੱਥੇ
ਤੁਸੀਂ ਆਪਣੀ ਤਸੱਲੀ ਵਿੱਚ ਆ ਕੇ ਖਰੀਦ ਕਰਨੀ ਹੈ ਨਾ ਵੀਰੇ।
ਇੱਥੇ ਆਵੇ ਕੋਈ ਤਸੱਲੀ ਕਰਾ ਕੇ ਘੱਲਾਂਗੇ।
ਬਿਲਕੁਲ ਬਿਲਕੁਲ। ਤਾਂ ਕਿੰਨੀਆਂ ਵੀਡੀਓ ਵੀਰੇ ਅਪਲੋਡ ਹੁੰਦੀਆਂ ਵਾ, ਤਾਂ ਪਸ਼ੂ ਵੀ ਚੰਗੇ ਹੁੰਦੇ ਆ, ਰੇਟ ਵੀ ਵੀਰ ਦੇ ਜਾਇਜ਼ ਹੁੰਦੇ ਆ।
ਰੇਟ ਵੀਰ ਜੀ ਆਪਣੇ ਬਿਲਕੁਲ ਛੋਟੇ ਹੁੰਦੇ ਆ।
ਬਿਲਕੁਲ।
ਆਹ ਹੁਣ ਛੋਟੀ ਵਛ ਨਹੀਂ, ਵੱਡੀ ਵਹਿੜ ਆ।
ਬਾਕੀ ਤੁਸੀਂ ਫੋਨ ਵੀਰ ਨੂੰ ਲਾ ਲਿਓ, ਵੱਡੀ ਹੈ ਜੀ ਕੱਦ ਕਾਠ ਵਾਲੀਆਂ ਨਾ।
ਹਾਂਜੀ,
ਬਾਕੀ ਇਹੋ ਬੇਨਤੀ ਆ ਵੀਰੇ, ਫੋਨ ਵੀਰ ਨੂੰ ਲਾ ਲਿਓ ਜੀ, ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰੀ ਚੱਲਿਓ ਵੀਰੇ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾ ਲਈ ਜਾਵੇ। ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਐਡਰੈਸ ਵੀਰ ਜੀ ਪਿੰਡ ਉਦੋਕੇ ਤੇ ਨਾਮ ਮੇਰਾ ਹਰਪੇਜ ਸਿੰਘ ਜੀ ਤੇ ਫੋਨ ਨੰਬਰ ਹੈਗਾ ਸਤਾਸੀ ਦੋ ਨੱਬੇ ਤੇਰਾਂ ਜ਼ੀਰੋ ਗਿਆਰਾਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ।